ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣੀ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲੇ ਹੋ, ਸਤਿਗੁਰ ਦੀ ਪਵਿੱਤਰ ਗੋਦ 'ਚ ਪਹੁੰਚੇ ਹੋ। ਜਿੰਨੇ ਇੱਥੇ ਬੈਠੇ ਹੋ ਜਾਂ ਘਰਾਂ 'ਚ ਬੈਠ ਕੇ ਵੇਖ ਰਹੇ ਹੋ, ਸਤਿਗੁਰ ਦੇ ਅਦਬ ਸਤਿਕਾਰ ਦੇ ਵਿੱਚ ਦੋਵੇਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਸੰਗੀਓ, ਜਦੋਂ ਵੀ ਸਤਿਗੁਰ ਦੀ ਪਵਿੱਤਰ ਗੋਦ ਵਿੱਚ ਆਉਣਾ ਹੈ ਨਾ, ਅੰਦਰੋਂ ਖਾਲੀ ਹੋ ਕੇ ਆਉਣਾ ਹੈ। ਹੱਥ ਜੋੜ ਕੇ ਨਿਮਰਤਾ ਸਹਿਤ ਇਹੋ ਹੀ ਬੇਨਤੀ ਕਰਨੀ ਹੈ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੇ ਵਿੱਚ, ਹੇ ਗਰੀਬ ਨਵਾਜ ਸਤਿਗੁਰੂ ਜੀ, ਤੁਹਾਡੇ ਵਰਗਾ ਕੋਈ ਦਾਤਾ ਨਹੀਂ ਤੇ ਮੇਰੇ ਵਰਗਾ ਕੋਈ ਮੰਗਤਾ ਨਹੀਂ। ਇਹ ਬੇਨਤੀ ਕਰਨੀ ਹੈ, ਪਿਤਾ ਜੀ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਤਾਂ ਮੰਗਣਾ ਕੀ ਹੈ? ਹੋ ਹੋ ਦਿਆਲ ਨਾਮ ਦੇਹੁ ਮੰਗਤ ਜਨ ਕੋ ਸਦਾ ਰਹੂੰ ਰੰਗ ਰਾਤਾ। ਇਹ ਬੇਨਤੀ ਕਰਨੀ ਹੈ, ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਓ। ਮੈਂ ਕਿਆ ਮੰਗੂੰ ਕਿਛ ਥਿਰ ਨ ਰਹਾਈ, ਹਰ ਦੀਜੇ ਨਾਮ ਪਿਆਰੀ ਜੀਓ। ਕਟੌਚ ਦਾ ਇਲਾਕਾ ਹੈ ਭਾਗਾਂ ਵਾਲਿਓ, ਇੱਕ ਬਹੁਤ ਹੀ ਗਰੀਬ ਕਵੀ ਹੈ, ਬਹੁਤ ਗਰੀਬ। ਜੇ ਸਵੇਰ ਦਾ ਪ੍ਰਸ਼ਾਦਾ ਛਕਦਾ ਹੈ ਤਾਂ ਦੁਪਹਿਰ ਦੇ ਪ੍ਰਸ਼ਾਦੇ ਦੀ ਚਿੰਤਾ ਹੁੰਦੀ ਹੈ। ਜੇ ਦੁਪਹਿਰ ਦਾ ਪ੍ਰਸ਼ਾਦਾ ਛਕਦਾ ਹੈ ਤਾਂ ਰਾਤ ਦੇ ਪ੍ਰਸ਼ਾਦੇ ਦੀ ਚਿੰਤਾ ਹੁੰਦੀ, ਅੱਤ ਦੀ ਗਰੀਬੀ ਹੈ। ਗੁਣ ਹੈ, ਕਵਿਤਾਵਾਂ ਬੋਲਦਾ ਹੈ, ਇਹਦੀ ਗਰੀਬੀ ਦਾ ਮਜ਼ਾਕ ਲੋਕ ਕਰਦੇ ਨੇ। ਸਤਸੰਗੀਓ, ਕਿਸੇ ਨੂੰ ਆਖਿਆ ਜੇ ਤੇਰੇ ਗੁਣਾਂ ਦਾ ਮੁੱਲ ਪੈ ਸਕਦਾ ਹੈ ਤਾਂ ਇੱਕੋ ਹੀ ਥਾਂ ਹੈ, ਵੀ ਉਹ ਕਿਹੜੀ? ਕਹਿੰਦੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਘਰ ਹੈ। ਕਲਗੀਧਰ ਪ੍ਰੀਤਮ ਕਵੀਆਂ ਦਾ ਬੜਾ ਸਤਿਕਾਰ ਕਰਦੇ ਨੇ, ਕਵੀਆਂ ਨੂੰ ਬੜਾ ਮਾਣ ਦਿੰਦੇ ਨੇ। ਤੂੰ ਗੁਰੂ ਗੋਬਿੰਦ ਸਿੰਘ ਦੀ ਸ਼ਰਨ ਵਿੱਚ ਜਾ, ਉੱਥੇ ਤੈਨੂੰ ਮਾਣ ਸਤਿਕਾਰ ਮਿਲੇਗਾ। ਸਤਸੰਗੀਓ, ਇਹ DHAN GURU GOBIND SINGH ਪਿਤਾ ਜੀ ਦੀ ਸ਼ਰਨ ਵਿੱਚ ਅਨੰਦਪੁਰ ਸਾਹਿਬ ਪਹੁੰਚਦਾ ਹੈ।
ਉੱਥੇ ਜਾ ਕੇ ਕਿਸੇ ਨੂੰ ਬੇਨਤੀ ਕਰਦਾ ਹੈ, ਕਵੀ ਦਰਬਾਰ ਕਦੋਂ ਲੱਗਦਾ ਹੈ? ਕਹਿੰਦਾ ਤੂੰ ਕੀ ਲੈਣਾ? ਆਖਣ ਲੱਗਾ ਮੈਂ ਵੀ ਕਵੀ ਹਾਂ। ਕਹਿੰਦਾ ਤੂੰ ਕਵੀ? ਫਟੇ ਪੁਰਾਣੇ ਤੇਰੇ ਕੱਪੜੇ ਨੇ, ਟੁੱਟੀ ਹੋਈ ਤੂੰ ਜੁੱਤੀ ਪਾਈ ਹੋਈ ਹੈ, ਤੂੰ ਕਹਿੰਦਾ ਮੈਂ ਕਵੀ ਹਾਂ, ਤੂੰ ਤਾਂ ਮੰਗਤਾ ਲੱਗਦਾ ਮੰਗਤਾ। ਸਤਸੰਗੀਓ, ਇਹਨੇ ਉਹਦੀ ਗੱਲ ਦਾ ਗੁੱਸਾ ਨਹੀਂ ਕੀਤਾ। ਥੋੜ੍ਹਾ ਗਾਂਹ ਗਿਆ, ਇੱਕ ਸਿੱਖ ਨੂੰ ਆਖਿਆ ਵੀ ਕਵੀ ਦਰਬਾਰ ਕਦੋਂ ਲੱਗਦਾ ਹੈ? ਉਹ ਸਿੱਖ ਨੇ ਬੜੇ ਪਿਆਰ ਨਾਲ ਆਖਿਆ, ਸ਼ਾਮ ਨੂੰ 4 ਵਜੇ ਕਵੀ ਦਰਬਾਰ ਆਰੰਭ ਹੁੰਦਾ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਵੀਆਂ ਨੂੰ ਬੜਾ ਮਾਣ ਸਤਿਕਾਰ ਦਿੰਦੇ ਨੇ। ਸਤਸੰਗੀਓ, ਇਹ ਸ਼ਾਮ ਨੂੰ ਫਿਰ ਕਵੀ ਦਰਬਾਰ ਦੇ ਵਿੱਚ ਪਹੁੰਚਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਹਦੇ ਵੱਲ ਵੇਖਦੇ ਨੇ ਤੇ ਸਤਿਗੁਰੂ ਜੀ ਆਖਣ ਲੱਗੇ ਵੀ ਭਲਿਆ ਤੂੰ ਕਿੱਥੋਂ ਆਇਆ? ਇਹਨੇ ਹੱਥ ਜੋੜ ਲਏ, ਜੀ ਕਟਾਓ ਤੇ ਰਿਆਸਤ ਵਿੱਚੋਂ ਆਇਆ ਮੈਂ ਜੀ, ਉਸ ਇਲਾਕੇ ਚੋਂ ਆਇਆ ਮੈਂ। ਵੀ ਕਾਹਦੇ ਵਾਸਤੇ? ਸਤਿਗੁਰੂ ਮੈਂ ਕਵੀ ਹਾਂ। ਕਹਿੰਦੇ ਤੇਰਾ ਨਾਮ ਕੀ ਹੈ? ਵੇਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੱਜ ਆਖਣ ਲੱਗੇ, ਕਹਿੰਦੇ ਵੀ ਤੇਰਾ ਨਾਮ ਕੀ ਹੈ? ਸਤਿਗੁਰੂ ਗਰੀਬਾਂ ਦਾ ਕਾਹਦਾ ਨਾਮ ਹੁੰਦਾ ਹੈ? ਸਤਿਗੁਰੂ ਆਖਣ ਲੱਗੇ, ਤੇਰੇ ਮਾਤਾ ਪਿਤਾ ਨੇ ਕੋਈ ਨਾ ਕੋਈ ਨਾਮ ਤੇਰਾ ਰੱਖਿਆ ਹੋਵੇਗਾ। ਸਤਿਗੁਰੂ ਜੀ, ਮਾਤਾ ਪਿਤਾ ਨਾਮ ਰੱਖਿਆ ਸੀ ਹੰਸ ਰਾਮ, ਪਰ ਅੱਜ ਤੱਕ ਆਪਣੇ ਕੰਨਾਂ ਦੇ ਨਾਲ ਮੈਂ ਇਹ ਨਾਮ ਸੁਣਿਆ ਨਹੀਂ ਕਦੀ। ਲੋਕ ਮੈਨੂੰ ਹੰਸੂ ਹੰਸੂ ਕਹਿੰਦੇ ਨੇ, ਹੰਸੂ ਇੱਧਰ ਆ, ਹੰਸੂ ਇਹ ਕੰਮ ਕਰ। ਕਦੀ ਕਿਸੇ ਨੇ ਪਿਆਰ ਦੇ ਨਾਲ ਮੈਨੂੰ ਹੰਸ ਰਾਮ ਨਹੀਂ ਆਖਿਆ, ਲੋਕ ਹੰਸੂ ਹੰਸੂ ਕਹਿੰਦੇ ਨੇ। ਉਹ ਇਹ ਕਰਕੇ ਆਵਾਜ਼ਾਂ ਮਾਰਦੇ ਨੇ, ਸਤਿਗੁਰੂ ਮੈਂ ਬੜਾ ਗਰੀਬ ਹਾਂ, ਕੋਈ ਮੇਰੀ ਬਾਤ ਨਹੀਂ ਪੁੱਛਦਾ। ਸਤਸੰਗੀਓ, ਮੈਂ ਅੱਗੇ ਵੀ ਬੇਨਤੀ ਕਰਦਾ ਹੁੰਦਾ ਨਾ, ਮੈਂ ਤੁਹਾਡੇ ਚਰਨਾਂ ਅੱਗੇ ਵੀ ਕਈ ਵਾਰ ਬੇਨਤੀ ਕਰਦਾ ਵਾਂ, ਕਦੀ ਆਪਣਿਆਂ ਦੀ ਗਿਣਤੀ ਕਰਨੀ ਹੈ ਨਾ, ਦੁੱਖ ਵੇਲੇ ਕਰਿਆ ਕਰੋ, ਦੁੱਖ ਵੇਲੇ, ਗਰੀਬੀ ਵੇਲੇ ਕਰਿਆ ਕਰੋ। ਸੁੱਖ ਵੇਲੇ ਸਾਰੇ ਕਹਿੰਦੇ ਨੇ ਤੂੰ ਮੇਰਾ ਭਾਈ ਆ, ਤੂੰ ਮੇਰਾ ਰਿਸ਼ਤੇਦਾਰ ਆ, ਤੂੰ ਮੇਰਾ ਮਿੱਤਰ ਵਾਂ। ਜੇ ਆਪਣਿਆਂ ਦੀ ਗਿਣਤੀ ਕਰਨੀ ਹੈ ਤਾਂ ਦੁੱਖ ਵੇਲੇ ਕਰਿਆ ਕਰੋ, ਗਰੀਬੀ ਵੇਲੇ ਕਰਿਆ ਕਰੋ। ਜਦੋਂ ਅੰਬਾਂ ਨੂੰ ਬੂਰ ਪਿਆ ਹੋਵੇ ਉਦੋਂ ਕੋਇਲ ਵੀ ਆ ਕੇ ਮਿੱਠੇ ਮਿੱਠੇ ਗੀਤ ਬੋਲਦੀ ਹੈ। ਜਦੋਂ ਪੱਤਝੜ ਦਾ ਸਮਾਂ ਆਉਂਦਾ ਉਦੋਂ ਇਹ ਕੋਇਲ ਵੀ ਪਤਾ ਨਹੀਂ ਕਿੱਥੇ ਗਾਇਬ ਹੋ ਜਾਂਦੀ ਜੀ।
ਕੋਇਲ ਵੀ ਰੁੱਖਾਂ ਤੋਂ ਦੂਰ ਭੱਜ ਜਾਂਦੀ ਹੈ ਜਦੋਂ ਪਤਝੜ ਦਾ ਸਮਾਂ ਆਉਂਦਾ ਹੈ। ਦੁੱਖ ਵੇਲੇ ਆਪਣੇ ਵੀ ਸਾਥ ਛੱਡ ਜਾਂਦੇ ਨੇ, ਮਿੱਤਰ ਵੀ ਸਾਥ ਛੱਡ ਜਾਂਦੇ ਨੇ, ਰਿਸ਼ਤੇਦਾਰ ਵੀ ਸਾਥ ਛੱਡ ਜਾਂਦੇ ਨੇ। ਸਤਿਗੁਰ ਦੀ ਬਾਣੀ ਕਹਿੰਦੀ ਹੈ, ਸੁਖ ਮੇ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੇ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰੇ। ਆਪਣਿਆਂ ਦੀ ਗਿਣਤੀ ਕਦੋਂ ਕਰਨੀ ਹੈ? ਦੁੱਖ ਵੇਲੇ। ਸਤਿਗੁਰੂ ਮੇਰੀ ਕੋਈ ਬਾਤ ਵੀ ਨਹੀਂ ਪੁੱਛਦਾ, ਮੈਂ ਬੜਾ ਗਰੀਬ ਹਾਂ, ਲੋਕ ਮੈਨੂੰ ਹੰਸੂ ਹੰਸੂ ਕਹਿੰਦੇ ਨੇ। ਸਤਿਗੁਰੂ ਜੀ ਗਰੀਬ ਨਵਾਜ ਕਲਗੀਧਰ ਪ੍ਰੀਤਮ ਜੀ ਆਖਣ ਲੱਗੇ, ਹੰਸ ਰਾਮ ਜੀ ਫਿਰ ਸਾਨੂੰ ਕੋਈ ਕਵਿਤਾ ਸੁਣਾਓ। ਜਦੋਂ ਸਤਿਗੁਰ ਦੇ ਮੁਖਾਰ ਬਿੰਦ ਤੋਂ ਸੁਣਿਆ ਨਾ ਹੰਸ ਰਾਮ ਜੀ, ਇਹ ਮਨ 'ਚ ਸੋਚਦਾ ਦੁਨੀਆ ਵਾਲੇ ਮੈਨੂੰ ਹੰਸੂ ਹੰਸੂ ਕਹਿੰਦੇ ਨੇ, ਅੱਜ ਕਲਗੀਧਰ ਪ੍ਰੀਤਮ ਮੈਨੂੰ ਹੰਸ ਰਾਮ ਜੀ ਕਹਿ ਕੇ ਬੁਲਾ ਰਹੇ ਨੇ। ਸਤਿਗੁਰੂ ਜੀ ਫਿਰ ਆਖਣ ਲੱਗੇ, ਹੰਸ ਰਾਮ ਜੀ ਕੋਈ ਕਵਿਤਾ ਸੁਣਾਓ। ਫਿਰ ਇਹਨੇ ਹੱਥ ਜੋੜ ਲਏ ਜੀ, ਬੜੇ ਪਿਆਰ ਦੇ ਨਾਲ ਕਵਿਤਾ ਇਹਨੇ ਸੁਣਾਈ। ਸਤਿਗੁਰੂ ਜੀ ਫਿਰ ਆਖਣ ਲੱਗੇ, ਹੋਰ ਕੋਈ ਕਵਿਤਾ ਸੁਣਾਓ ਹੁਣ। ਫਿਰ ਦੂਜੀ ਕਵਿਤਾ ਸੁਣਾਈ। ਸਤਿਗੁਰੂ ਜੀ ਕਹਿੰਦੇ, ਹੰਸ ਰਾਮ ਜੀ ਬੜਾ ਆਨੰਦ ਆ ਰਿਹਾ, ਹੋਰ ਕਵਿਤਾ ਸੁਣਾਓ। ਇਹਨੇ ਤੀਜੀ ਕਵਿਤਾ ਸੁਣਾਈ। ਤਕਰੀਬਨ ਕਰਦਿਆਂ ਕਰਦਿਆਂ ਸਵਾ ਘੰਟਾ ਬੀਤ ਗਿਆ। ਅੱਜ ਸਤਿਗੁਰੂ DHAN GURU GOBIND SINGH ਮਹਾਰਾਜ ਨੇ ਕੇਵਲ ਤੇ ਕੇਵਲ ਹੰਸ ਰਾਮ ਜੀ ਦੇ ਕੋਲੋਂ ਹੀ ਕਵਿਤਾਵਾਂ ਸੁਣੀਆਂ। ਜਿਹੜੇ ਵਧੀਆ ਵਧੀਆ ਕੱਪੜੇ ਪਾ ਕੇ ਬੈਠੇ ਸਨ ਕਵੀ ਹੋਰ, ਕਿਸੇ ਦੀ ਅੱਜ ਵਾਰੀ ਨਹੀਂ ਆਈ, ਕਿਸੇ ਨੂੰ ਸਮਾਂ ਨਹੀਂ ਮਿਲਿਆ। ਜਦੋਂ ਨੇ ਅਖੀਰਲੀ ਕਵਿਤਾ ਸੁਣਾਈ, ਸਤਿਗੁਰੂ ਬੜੇ ਪ੍ਰਸੰਨ ਹੋਏ। ਆਪਣੇ ਖਜ਼ਾਨਚੀ ਨੂੰ ਕੋਲ ਬੁਲਾਇਆ, ਰਾਮਚੰਦ ਜੀ ਨੂੰ। ਰਾਮਚੰਦ ਵੇਖ ਖਜ਼ਾਨੇ 'ਚ ਕਿੰਨੀਆਂ ਮੋਹਰਾਂ ਨੇ। ਕੋਈ ਸਮੇਂ ਬਾਅਦ ਆਇਆ, ਸਤਿਗੁਰੂ ਜੀ 18,000 ਮੋਹਰਾਂ ਨੇ ਖਜ਼ਾਨੇ ਵਿੱਚ। ਸਤਿਗੁਰੂ ਜੀ ਨੇ ਲਿਆਓ। ਅੱਜ ਬੜੇ ਪਿਆਰ ਦੇ ਨਾਲ ਹੰਸ ਰਾਮ ਜੀ ਨੇ ਕਵਿਤਾਵਾਂ ਸੁਣਾਈਆਂ ਨੇ, ਇਹ ਸਾਰੀਆਂ ਮੋਹਰਾਂ ਇਹਨੂੰ ਦੇ ਦਿਓ। ਹੰਸ ਰਾਮ ਨੇ ਗੁਰਮੁਖੋ ਦੋਵੇਂ ਹੱਥ ਜੋੜ ਲਏ। ਸਤਿਗੁਰੂ ਜੀ ਮੈਨੂੰ ਦੋ ਚਾਰ ਮੋਹਰਾਂ ਹੀ ਬਹੁਤ ਨੇ, ਮੇਰਾ ਗੁਜ਼ਾਰਾ ਹੋ ਜਾਵੇਗਾ, ਐਡੇ ਖਜ਼ਾਨੇ ਨੂੰ ਮੈਂ ਕੀ ਕਰਨਾ ਹੈ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਤੁਸੀਂ ਬੜੇ ਪਿਆਰ ਦੇ ਨਾਲ ਕਵਿਤਾਵਾਂ ਸੁਣਾਈਆਂ ਨੇ, ਇਹ ਸਾਰੀਆਂ ਮੋਹਰਾਂ ਤੁਹਾਨੂੰ ਦੇਣੀਆਂ ਨੇ। ਥੈਲੀਆਂ 'ਚ ਮੋਹਰਾਂ ਪਾਤੀਆਂ, ਸਾਰੀਆਂ ਮੋਹਰਾਂ ਕਵੀ ਹੰਸਰਾਜ ਨੂੰ ਸਤਿਗੁਰੂ ਨੇ ਦਿੱਤੀਆਂ ਤੇ ਖਜ਼ਾਨਚੀ ਨੂੰ ਆਖਣ ਲੱਗੇ, ਜਿਹੜੀ ਗਵਾਲੀਅਰ ਦੀ ਸੰਗਤ ਵੱਲੋਂ ਇੱਕ ਹਾਥੀ ਆਇਆ ਸੀ ਨਾ, ਉਹ ਹਾਥੀ ਵੀ ਹੰਸਰਾਮ ਜੀ ਕਵੀ ਨੂੰ ਦੇ ਦਿਓ। ਇੱਧਰ ਹੰਸਰਾਮ ਦੇ ਅੱਖਾਂ 'ਚ ਅੱਥਰੂ ਵਗਦੇ ਪਏ ਨੇ। ਐਡੇ ਗਰੀਬ ਨਵਾਜ਼ ਸਤਿਗੁਰੂ ਜੀ, ਹੇ ਗਰੀਬ ਨਵਾਜ਼, ਮੈਂ ਸੁਣਿਆ ਸੀ ਤੁਸੀਂ ਗਰੀਬ ਨਵਾਜ਼ ਹੋ, ਜੈਸਾ ਸਤਿਗੁਰੂ ਸੁਣੀਦਾ ਤੈਸੋ ਹੀ ਮੈਂ ਡੀਠ। ਸਤਿਗੁਰੂ ਤੇਰੀਆਂ ਵਡਿਆਈਆਂ ਸੁਣੀਆਂ ਸਨ, ਅੱਜ ਅੱਖਾਂ ਦੇ ਨਾਲ ਵੇਖ ਵੀ ਲਈਆਂ। ਮਹਾਰਾਜ ਐਡੇ ਗਰੀਬ ਨਵਾਜ਼ ਹੋ, ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ, ਜਾਂ ਕੀ ਸ਼ੋਧ ਜਗਤ ਕੋ ਲਾਗੇ ਤਾਂ ਪਰ ਤੂੰ ਹੀ ਢਰੇ, ਨੀਚੇ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ। ਕਲਗੀਧਰ ਪ੍ਰੀਤਮ ਬੜੇ ਗਰੀਬ ਨਵਾਜ਼ ਨੇ। ਗਵਾਲੀਅਰ ਦੀ ਸੰਗਤ ਵੱਲੋਂ ਜਿਹੜਾ ਹਾਥੀ ਭੇਟਾ ਕੀਤਾ ਗਿਆ ਸੀ ਉਹ ਵੀ ਹੰਸਰਾਜ ਨੂੰ ਦਿੱਤਾ। ਆਖਿਆ, ਹੰਸਰਾਮ ਤੈਨੂੰ ਰਾਜਾ ਬਣਾਉਣਾ ਹੈ, ਰਾਜਾ। ਹੁਣ ਤੂੰ ਗੁਰੂ ਨਾਨਕ ਦੀ ਸ਼ਰਨ ਵਿੱਚ ਆਇਆ ਹੈ, ਅੱਜ ਤੋਂ ਤੇਰੀ ਜ਼ਿੰਦਗੀ ਰਾਜਿਆਂ ਵਾਲੀ ਹੋਵੇਗੀ, ਰਹਿੰਦਾ ਜੀਵਨ ਤੂੰ ਰਾਜਿਆਂ ਵਾਂਗੂ ਬਤੀਤ ਕਰੇਗਾ। ਸਤਸੰਗੀਓ, ਇਹ 2-3 ਦਿਨ ਰਹਿ ਕੇ ਸਤਿਗੁਰ ਦੀ ਸ਼ਰਨ ਵਿੱਚ ਇਹਨੇ ਬੜਾ ਆਨੰਦ ਪ੍ਰਾਪਤ ਕੀਤਾ। ਤੀਸਰੇ ਦਿਨ ਜਦੋਂ ਚੱਲਿਆ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਆਗਿਆ ਲੈਣ ਵਾਸਤੇ ਆਇਆ, ਸਤਿਗੁਰੂ ਨੂੰ ਆਗਿਆ ਬਖਸ਼ੋ। ਸਤਿਗੁਰੂ ਨੇ ਗੁਰਮੁਖ 11 ਸਿੱਖ ਇਹਦੇ ਨਾਲ ਭੇਜੇ। ਗੁਰਮੁਖ 11 ਸਿੱਖ। ਇੱਕ ਸਿੱਖ ਨੂੰ ਹੁਕਮ ਕੀਤਾ, ਤੁਸੀਂ ਅੱਗੇ ਅੱਗੇ ਘੋੜੇ ਤੇ ਨਗਾੜਾ ਰੱਖ ਕੇ ਨਗਾੜਾ ਵਜਾਉਣਾ ਹੈ। ਤੇ ਹਾਥੀ ਦੇ ਉੱਪਰ ਬੜੀ ਸੋਹਣੀ ਪਾਲਕੀ ਸਜਾ ਦਿੱਤੀ ਤੇ ਪਾਲਕੀ 'ਚ ਹੰਸਰਾਮ ਜੀ ਨੂੰ ਬਿਠਾ ਦਿੱਤਾ। ਪਿੱਛੇ 10 ਸਿੱਖ ਘੋੜਿਆਂ ਤੇ ਨੇ, ਜਿਨ੍ਹਾਂ ਨੇ ਘੋੜਿਆਂ ਤੇ ਖਜ਼ਾਨਾ ਲੱਦਿਆ ਹੋਇਆ ਹੈ। ਹੁਣ ਹੰਸਰਾਮ ਨੇ ਜਦੋਂ ਇਹ ਸਾਰਾ ਵੇਖਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰਾ ਐਡਾ ਸਤਿਕਾਰ ਕਰਦੇ ਪਏ ਨੇ, ਇੱਕ ਹਾਥੀ ਤੋਂ ਉਤਰਿਆ ਗੁਰਮੁਖੋ ਤੇ ਸਤਿਗੁਰੂ ਦੇ ਚਰਨਾਂ 'ਤੇ ਆਪਣਾ ਮਸਤਕ ਰੱਖ ਦਿੱਤਾ। ਸਤਿਗੁਰੂ ਜੀ, ਜੇ ਤੁਹਾਡੀ ਆਗਿਆ ਹੋਵੇ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਮੈਂ ਕਰਾਂ। ਸਤਿਗੁਰੂ ਥੋੜਾ ਮੁਸਕਰਾ ਪਏ। ਪਿਤਾ ਜੀ ਸਭ ਜਾਣਦੇ ਨੇ, ਪੜ੍ਹਦੇ ਹੋ ਨਾ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਭਾਈ ਨੰਦ ਲਾਲ ਜੀ ਕਹਿੰਦੇ ਤੇਗ ਰਾ ਫਤਿਹ ਗੁਰੂ ਗੋਬਿੰਦ ਸਿੰਘ, ਜਾਨੋ ਦਿਲ ਦਾ ਰਹਾ ਗੁਰੂ ਗੋਬਿੰਦ ਸਿੰਘ। ਦਿਲਾਂ ਦੀਆਂ ਜਾਣਨ ਵਾਲੇ ਕਲਗੀਧਰ ਪ੍ਰੀਤਮ ਗਰੀਬ ਨਵਾਜ ਨੇ ਸਤਿਗੁਰੂ ਜੀ, ਚੋਜੀ ਪ੍ਰੀਤਮ ਨੇ DHAN GURU GOBIND SINGH ਮਹਾਰਾਜ ਜੀ। ਸਤਿਗੁਰੂ ਜੀ ਤੁਹਾਡੀ ਆਗਿਆ ਹੋਵੇ ਤੇ ਤੁਹਾਡੇ ਕੋਲੇ ਕੁਝ ਹੋਰ ਮੈਂ ਮੰਗਾ ਹੁਣ।
ਸਤਿਗੁਰੂ ਜੀ ਕਹਿੰਦੇ, ਹੰਸ ਰਾਮ ਜੀ ਕੀ ਕਹਿਣਾ ਚਾਹੁੰਦੇ ਹੋ, ਖੁੱਲ੍ਹ ਕੇ ਆਖੋ। ਸਤਿਗੁਰੂ ਤੁਹਾਡੇ ਕੋਲ ਹਾਥੀ ਮੰਗਿਆ ਨਹੀਂ ਮੈਂ, ਤੁਸੀਂ ਆਪੇ ਕਿਰਪਾ ਕੀਤੀ ਹਾਥੀ ਦਿੱਤਾ ਮੈਨੂੰ। ਸਤਿਗੁਰੂ ਤੁਹਾਡੇ ਕੋਲ ਮੋਹਰਾਂ ਮੰਗੀਆਂ ਨਹੀਂ, ਖਜ਼ਾਨਾ ਮੰਗਿਆ ਨਹੀਂ, ਤੁਸੀਂ ਆਪੇ ਕਿਰਪਾ ਕੀਤੀ ਖਜ਼ਾਨਾ ਦਿੱਤਾ ਮੈਨੂੰ। ਸਤਿਗੁਰੂ ਜੀ ਕਿਰਪਾ ਕਰੋ, ਗਰੀਬ ਦੀ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਹੈ, ਕਿਰਪਾ ਕਰਨੀ ਸਤਿਗੁਰੂ ਜੀ, ਮੈਨੂੰ ਆਪਣੇ ਚਰਨਾਂ 'ਚ ਥਾਂ ਦੇ ਦੇਣੀ ਮਹਾਰਾਜ ਜੀ, ਮੈਨੂੰ ਆਪਣੇ ਚਰਨਾਂ 'ਚ ਥਾਂ ਦੇ ਦੇਣੀ। ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਪ੍ਰਸੰਨ ਹੋਏ, ਸਤਿਗੁਰੂ ਨੇ ਘੁੱਟ ਕੇ ਗਲ ਦੇ ਨਾਲ ਲਾਇਆ। ਵੇਖੋ ਗੁਰਮੁਖੋ, ਇੱਕ ਉਹ ਸਮਾਂ ਹੁੰਦਾ ਹੈ ਜਦੋਂ ਸਿੱਖ ਬੇਨਤੀ ਕਰਦਾ ਹੈ, ਪ੍ਰਭ ਕੀਜੇ ਕਿਰਪਾ ਨਿਧਾਨ, ਹਮ ਹਰ ਗੁਣ ਗਾਵੇਂਗੇ, ਹਉ ਤੁਮਰੀ ਕਰੂੰ ਨਿਤ ਆਸ, ਪ੍ਰਭ ਮੋਹੇ ਕਬ ਗਲ ਲਾਵੇਂਗੇ। ਜਦੋਂ ਸਿੱਖ ਦਾ ਗੁਰੂ ਨਾਲ ਪਿਆਰ ਪੈ ਜਾਵੇ, ਫਿਰ ਗੁਰੂ ਆਪ ਸਿੱਖ ਨੂੰ ਆਪਣੇ ਗਲ ਦੇ ਨਾਲ ਲਾ ਲੈਂਦਾ ਹੈ। ਸਤਿਗੁਰੂ ਜੀ ਆਖਣ ਲੱਗੇ, ਹੰਸ ਰਾਮ ਜੀ, ਇਹ ਬੜੀ ਵੱਡੀ ਦਾਤ ਤੁਸੀਂ ਮੰਗੀ ਹੈ, ਚਰਨਾਂ ਦੀ ਥਾਂ ਬੜੀ ਵੱਡੀ ਦਾਤ ਮੰਗੀ ਹੈ। ਸਤਿਗੁਰੂ ਕਿਰਪਾ ਕਰੋ, ਤਰਸ ਕਰੋ, ਤੁਹਾਡੇ ਘਰ ਕਿਹੜਾ ਕੋਈ ਘਾਟਾ ਹੈ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਸਤਿਗੁਰੂ ਤੁਹਾਡੇ ਘਰ ਕੋਈ ਘਾਟਾ ਨਹੀਂ, ਕਿਰਪਾ ਕਰੋ ਚਰਨਾਂ ਦੀ ਥਾਂ ਵੀ ਦੇ ਦਿਓ ਮਹਾਰਾਜ ਜੀ। ਖਜ਼ਾਨਾ ਵੀ ਤੁਸੀਂ ਬਖਸ਼ਿਆ, ਹਾਥੀ ਵੀ ਬਖਸ਼ਿਆ ਮਹਾਰਾਜ ਜੀ, ਹੁਣ ਚਰਨਾਂ ਦੀ ਥਾਂ ਵੀ ਬਖਸ਼ਣੀ ਮਹਾਰਾਜ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਗੁਰੂ ਨਾਨਕ ਦਾ ਘਰ ਹੈ, ਇੱਥੇ ਕੋਈ ਜੋ ਮੰਗਦਾ ਹੈ, ਜਿਹੜੀ ਭਾਵਨਾ ਦੇ ਨਾਲ ਮੰਗਦਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਉਹਦੀ ਝੋਲੀ ਭਰਦੇ ਨੇ। ਹੰਸ ਰਾਮ ਜੀ, ਜੇ ਚਰਨਾਂ ਦੀ ਥਾਂ ਚਾਹੀਦੀ ਹੈ ਨਾ, ਫਿਰ ਅਨੰਦਪੁਰ ਸਾਹਿਬ ਆਉਂਦੇ ਜਾਂਦੇ ਰਹਿਣਾ। ਕੀ ਆਖਿਆ? ਅਨੰਦਪੁਰ ਸਾਹਿਬ ਆਉਂਦੇ ਜਾਂਦੇ ਰਹਿਣਾ, ਭਾਵ ਗੁਰਸਿੱਖਾਂ ਦੀ ਸੰਗਤ ਕਰਦੇ ਰਹਿਣਾ। ਸੰਗਤ ਕਰਨੀ ਬੜੀ ਜ਼ਰੂਰੀ ਹੈ ਗੁਰਮੁਖੋ। ਕਿਉਂ? ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਸੰਗਤ ਵਿੱਚ ਆਪ ਪਰਮਾਤਮਾ ਦਾ ਵਾਸਾ ਹੁੰਦਾ ਹੈ, ਪਰਮੇਸ਼ਰ ਦਾ ਵਾਸਾ ਹੁੰਦਾ ਹੈ। ਸਤਿਗੁਰੂ ਆਖਲੇ, ਕਵੀ ਹੰਸ ਰਾਮ ਜੀ, ਜੇ ਚਰਨਾਂ ਜਗ੍ਹਾ ਚਾਹੀਦੀ ਹੈ ਫਿਰ ਸੰਗਤ ਵਿੱਚ ਅਨੰਦਪੁਰ ਸਾਹਿਬ ਆਉਂਦੇ ਜਾਂਦੇ ਰਹਿਣਾ, ਭਾਵ ਗੁਰੂ ਘਰ ਨਾਲ ਸਾਂਝ ਬਣਾਈ ਰੱਖਿਓ ਆਪਣੀ। ਸਤਸੰਗੀਓ, ਇਹਨੇ ਸਤਿਗੁਰੂ ਕੋਲ ਆਗਿਆ ਲਈ, ਹਾਥੀ ਦੇ ਉੱਪਰ ਪਾਲਕੀ 'ਤੇ ਬੈਠਾ, ਇਹਦੇ ਅਗਲੇ ਪਾਸੇ ਘੋੜੇ ਤੇ ਸਿੱਖ ਬੈਠ ਕੇ ਨਗਾਰਾ ਵਜਾ ਰਿਹਾ ਹੈ, ਪਿੱਛੇ ਹੋਰ 10 ਸਿੱਖ ਨੇ ਘੋੜਿਆਂ ਤੇ ਬੈਠੇ ਹੋਏ ਨੇ, ਖਜ਼ਾਨਾ ਲੱਦਿਆ ਹੋਇਆ। ਇਹ ਜਾ ਰਿਹਾ ਹੈ। ਜਦੋਂ ਇਹ ਕਟੌਚ ਰਿਆਸਤ 'ਚ ਪਹੁੰਚਿਆ ਨਾ, ਕਟੌਚ ਦਾ ਰਾਜਾ, ਰਾਜਾ ਕਿਰਪਾਲ ਚੰਦ ਕਟੌਚੀਆ, ਉਹ ਕਿਤੇ ਸ਼ਿਕਾਰ ਖੇਡਣ ਆਇਆ ਹੋਇਆ ਜੀ ਜੰਗਲ ਦੇ ਵਿੱਚ। ਉਹਨੇ ਵੇਖਿਆ ਨਗਾਰੇ ਦੀ ਆਵਾਜ਼ ਆ ਰਹੀ ਹੈ, ਦੂਰੋਂ ਵੇਖਦਾ ਹੈ। ਸਤਸੰਗੀਓ ਕੀ ਵੇਖਦਾ? ਹਾਥੀ ਦੇ ਉੱਪਰ ਬੜੀ ਸੋਹਣੀ ਪਾਲਕੀ ਹੈ ਤੇ ਪਾਲਕੀ 'ਤੇ ਕੋਈ ਬੈਠਾ ਹੋਇਆ ਹੈ।
ਪਿੱਛੇ ਵੀ ਖਜ਼ਾਨੇ ਦੇ ਲੱਦੇ ਹੋਏ 10 ਘੋੜੇ ਨੇ। ਸਤਸੰਗੀਓ, ਭਾਗਾਂ ਵਾਲਿਓ, ਇਹ ਰਾਜਾ ਆਪਣੇ ਅਹਿਲਕਾਰਾਂ ਦੇ ਨਾਲ ਅੱਗੇ ਹੁੰਦਾ ਹੈ, ਹੱਥ ਜੋੜ ਕੇ ਖਲੋ ਜਾਂਦਾ ਹੈ। ਜਦੋਂ ਹਾਥੀ ਇਹਦੇ ਕੋਲ ਪਹੁੰਚਦਾ ਹੈ, ਇਹ ਹੱਥ ਜੋੜ ਕੇ ਕਹਿੰਦਾ, ਜੀ ਤੁਸੀਂ ਕਿਸ ਰਿਆਸਤ ਦੇ ਰਾਜੇ ਹੋ, ਤੁਸੀਂ ਕਿੱਥੋਂ ਦੇ ਰਾਜੇ ਹੋ? ਤੇ ਅੱਗੋਂ ਬੜੀ ਨਿਮਰਤਾ ਦੇ ਨਾਲ ਕਵੀ ਹੰਸਰਾਜ ਜੀ ਆਖਦੇ ਨੇ, ਕਹਿੰਦੇ ਮੈਂ ਕਿਸੇ ਰਿਆਸਤ ਦਾ ਰਾਜਾ ਨਹੀਂ। ਕਹਿੰਦਾ ਨਹੀਂ, ਤੁਸੀਂ ਰਾਜੇ ਹੋ ਕਿਸੇ ਰਿਆਸਤ ਦੇ, ਸੱਚ ਦੱਸੋ ਮੈਨੂੰ। ਇਹਦੀਆਂ ਅੱਖਾਂ 'ਚ ਅੱਥਰੂ ਆ ਗਏ। ਕਹਿੰਦਾ ਮੈਂ ਜਿਸ ਰਿਆਸਤ ਵਿੱਚ ਮੈਨੂੰ ਕੋਈ ਪੁੱਛਦਾ ਨਹੀਂ ਸੀ, ਅੱਜ ਰਾਜਾ ਵੀ ਹੱਥ ਜੋੜ ਕੇ ਖਲੋਤਾ ਪਿਆ, ਉਹ ਵੀ ਮੈਨੂੰ ਕਹਿ ਰਿਹਾ ਕਿਸ ਰਿਆਸਤ ਦੇ ਰਾਜੇ ਹੋ। ਇਹਦਾ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਨਾਲ ਹੋਰ ਪਿਆਰ ਗੁਰਮੁਖ ਵੱਧਦਾ ਹੈ। ਅੰਦਰੋਂ ਕਲਗੀਧਰ ਪ੍ਰੀਤਮ ਦੇ ਸ਼ੁਕਰਾਨੇ ਪਿਆ ਕਰਦਾ ਹੈ। ਰਾਜਾ ਫਿਰ ਆਖਣ ਲੱਗਾ, ਤੁਸੀਂ ਕਿਸ ਰਿਆਸਤ ਦੇ ਰਾਜੇ ਹੋ, ਕਿੱਥੋਂ ਦੇ ਰਾਜੇ ਹੋ ਤੁਸੀਂ? ਇਹ ਆਖਣ ਲੱਗਾ ਮੈਂ ਰਾਜਾ ਨਹੀਂ। ਫਿਰ ਕਹਿੰਦਾ ਤੁਸੀਂ ਕੌਣ ਹੋ? ਫਿਰ ਹਾਥੀ ਤੇ ਬੈਠੇ ਹੋ, ਕੌਣ ਹੋ? ਤੇ ਇਹਨੇ ਪਤਾ ਕੀ ਆਖਿਆ ਕਵੀ ਹੰਸਰਾਜ ਨੇ? ਕਹਿੰਦਾ ਉਹ ਰਾਜਨ ਸੱਚ ਪੁੱਛੇ ਨਾ ਸੱਚ ਪੁੱਛੇ, ਮੈਂ ਕੋਈ ਰਾਜਾ ਰੂਜਾ ਨਹੀਂ। ਮੈਂ ਤੂੰ ਕੌਣ ਹੈ? ਕਹਿੰਦਾ ਮੈਂ ਗੁਰੂ ਗੋਬਿੰਦ ਸਿੰਘ ਦੇ ਘਰ ਦਾ ਮੰਗਤਾ ਹਾਂ, ਮੰਗਤਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਸੰਗੀਓ, ਇਹ ਆਪਣੇ ਨਗਰ ਤੇ ਪਹੁੰਚਦਾ ਹੈ। ਫਿਰ ਇਹ ਹੁਣ ਗੁਰੂ ਗੋਬਿੰਦ ਸਿੰਘ ਦੇ ਸ਼ੁਕਰਾਨੇ ਕਰਦਾ ਹੈ। ਜਦੋਂ ਵੀ ਸਮਾਂ ਲੱਗਦਾ ਹੈ, ਕਵੀ ਹੰਸਰਾਜ ਸਤਿਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ, ਸਤਿਗੁਰੂ ਦੇ ਸ਼ੁਕਰਾਨੇ ਕਰਦਾ ਹੈ। ਨੀਚੇ ਊਚ ਕਰੇ ਮੇਰਾ ਗੋਬਿੰਦ, ਹਰ ਜੀਉ ਨਿਮਾਣਿਆ ਤੂੰ ਮਾਨ, ਨਚੀਜਿਆ ਚੀਜ਼ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕੋ ਕੁਰਬਾਨ। ਜਿਹੜੇ 52 ਕਵੀ ਹੋਏ ਨੇ, ਫਿਰ ਉਹ ਕਵੀਆਂ 'ਚ ਫਿਰ ਇਹਦਾ ਕਵੀ ਦਾ ਨਾਮ ਆਇਆ ਕਵੀ ਰਾਜ ਹੰਸਰਾਜ ਕਵੀ। ਵੇਖੋ ਸਤਿਗੁਰੂ ਨੇ ਕਿਵੇਂ ਮਾਣ ਸਤਿਕਾਰ ਦਿੱਤਾ। ਉਸ ਦਾਤੇ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਹੈ। ਦਾਤਾ ਬਹੁਤ ਹੀ ਗਰੀਬ ਨਵਾਜ ਹੈ। ਆਓ ਵਿਚਾਰ ਕਰਦੇ ਹਾਂ। ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰੂ ਬਖਸ਼ਣ ਯੋਗ ਨੇ, ਸਤਿਗੁਰੂ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਿਓ, ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।